Sindhi Bakery ਵਾਲੀ ਗੱਲ ਸ਼ੁਰੂ ਹੋਈ ਹੈ ਤੇ ਫਿਰ ਉਹਦੀ ਜਾਣਕਾਰੀ ਵੀ ਪੂਰੀ ਦੇ ਹੀ ਦਿਓ ਹੁਣ।
ਕਰ ਲੈਂਦੇ ਹਾਂ ਜੀ ਗੱਲ। ਨਹੀਂ ਨਹੀਂ, ਕਰ ਲੈਂਦੇ ਹਾਂ ਗੱਲ।
ਜੀ।
ਉਹਦੇ ਚ ਕੀ ਆ ਕਿ ਗੱਲ ਇਹ ਹੋਈ ਆ, ਮੈਂ ਤੇ ਕਮਾਲ ਮੰਨ ਗਿਆ ਕਿ ਯਾਰ ਇੰਨਾ ਕੌਨਫੀਡੈਂਸ ਸ਼ੂਟਰਾਂ ਦਾ, ਉਹ ਆਏ ਨੇ ਫਰੌਤੀ ਫਰਾਤੀ ਵਾਲਾ, ਰੰਗਦਾਰੀ ਵਾਲਾ ਕੰਮ ਚੱਲਦਾ ਜਿਵੇਂ ਅੱਜ ਕੱਲ੍ਹ।
ਹੂੰ। ਹੂੰ। ਜੀ। ਜੀ।
ਇਹਦੇ ਤੇ ਆਪਾਂ ਵਿਸਥਾਰ ਨਾਲ ਦੱਸ ਦਿੱਤਾ ਸੀ ਤੇ ਦੇਖ ਲਓ ਮਾਝੇ ਚੋਂ ਕਿਸ ਤਰ੍ਹਾਂ ਦੀਆਂ ਖਬਰਾਂ ਆ ਰਹੀਆਂ।
ਬਿਲਕੁਲ ਬਿਲਕੁਲ।
ਉਹ ਆੜ੍ਹਤੀਆ ਕਹਿੰਦੇ ਦੋ ਗਨਮੈਨ ਮਿਲੇ ਆ ਤੇ ਗਨਮੈਨਾਂ ਦੇ ਕੋਲ ਹੀ ਗੋਲੀ ਠੋਕ ਗਏ ਉਹਨੂੰ, ਤੇ ਗੋਲੀ ਵੀ ਕਸੂਤੇ ਥਾਂ ਤੇ ਵੱਜੀ, ਵਿਚਾਰਾ ਪਿਆ।
ਹੂੰ। ਹੂੰ। ਜੀ ਜੀ ਬਿਲਕੁਲ।
ਵੇਖੋ ਕੀ ਕਮਾਲ ਹੋ ਗਈ ਯਾਰ। ਇੱਕ ਦੁਕਾਨਦਾਰ ਨੂੰ ਉਹ ਆਇਆ ਤੇ ਉਹ ਗਨਮੈਨ ਖੜਾ ਹੀ ਰਹਿ ਗਿਆ।
ਹੂੰ।
ਉਹ ਦੁਕਾਨਦਾਰ ਕਿਉਂਕਿ ਉਹਨਾਂ ਨੇ ਹਥਿਆਰ ਹਥੂਰ ਜੋੜੇ ਸੀ, ਉਹ ਮਗਰ ਲੱਗੇ, ਉਹਨਾਂ ਨੇ ਆਪ ਫੋਲੋ ਕੀਤਾ।
ਜੀ। ਹੂੰ। ਇੱਧਰ ਵੀ ਉਹ ਸਮੂਦੀ ਸਮਾਧੀ ਦਾ ਪੁੱਛਣ ਦੇ ਰੇਟ ਰੂਟ ਦੇ ਬਹਾਨੇ ਹੀ ਕਾਰਵਾਈ ਕਰੀ ਸਾਰੀ ਉਹਨਾਂ ਨੇ।
ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਦੁਕਾਨਦਾਰ ਹੋਵੇ, ਉਹਨੂੰ ਜਾਇਜ਼ ਨਜਾਇਜ਼ ਰੱਖਣਾ ਪੈਣਾ ਤੇ ਸਾਰੇ ਇਕੱਠੇ ਹੋ ਕੇ ਵੀ ਜਿਵੇਂ ਇੱਕ ਫਾਇਰ ਹੁੰਦਾ ਤੇ ਸਾਰੇ ਹੀ ਕੱਢ ਦਿਓ।
ਫਿਰ ਨਹੀਂ ਗੱਲ। ਹੂੰ ਹੂੰ।
ਪਿੰਡਾਂ 'ਚ ਅੱਗੇ ਕੀ ਹੁੰਦਾ ਸੀ?
ਐਂ ਹੁੰਦਾ ਸੀ, ਬਿਲਕੁਲ ਬਿਲਕੁਲ।
ਪਿੰਡਾਂ 'ਚ ਕੁਝ ਲੁਟੇਰਿਆਂ ਨੇ, ਅਸੀਂ ਨਿੱਕੇ ਹੁੰਦੇ ਸੀਗੇ ਤੇ ਕੁਝ ਲੁਟੇਰਿਆਂ ਨੇ ਵੀ ਕੰਮ ਇੱਕ ਦੌਰ ਦੇ ਵਿੱਚ ਚਲਾਤਾ ਵਿੱਚੇ ਖਾੜਕੂਵਾਦ ਦੇ ਵਿੱਚ, ਤੇ ਉਹ ਫਿਰ ਪਿੰਡਾਂ 'ਚ ਜਦੋਂ ਪੈਂਦੇ ਸੀ ਤੇ ਲੋਕ ਉਹ ਇੱਕ ਫਾਇਰ ਜਦੋਂ ਕੱਢਦਾ ਸੀਗਾ, ਪਰ ਦੂਜੇ ਵੀ ਮਗਰੇ ਥੜਾੜ ਥਾੜ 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 ਤੱਕ ਪੈ ਗਏ।
ਜੀ। ਹੂੰ। ਹੂੰ। ਜੀ।
ਕਾਲੇ ਕੱਛਿਆਂ ਵੇਲੇ ਵੀ ਇਸ ਤਰ੍ਹਾਂ ਹੋਇਆ।
ਬਿਲਕੁਲ, ਆਪਦੀ ਸੇਫਟੀ ਵਾਸਤੇ ਇੱਕ ਤਰ੍ਹਾਂ ਨਾਲ ਕਹਿ ਲਓ ਵੀ ਕੋਡ ਵਰਡ ਹੀ ਰੱਖੇ ਹੁੰਦੇ ਲੋਕਾਂ ਦੇ ਕਿ ਨਹੀਂ।
ਹਾਂਜੀ ਹਾਂਜੀ, ਸਾਡੇ ਪਿੰਡ ਦੀ ਤੇ ਇਹੀ ਕਹਾਣੀ ਸੀਗੀ।
ਜੀ।
ਕੋਈ ਇੱਕ ਕਹਿ ਲਓ ਕਿ ਮਹਾਜਨ ਪਰਿਵਾਰ ਸੀ, ਉਹਨੂੰ ਪੈਂਦੇ ਸੀ ਆ ਕੇ ਵਾਰ-ਵਾਰ, ਤੇ ਫਿਰ ਸਾਰੇ ਪਿੰਡ ਨੇ ਏਕਾ ਕਰ ਲਿਆ।
ਜੀ। ਹੂੰ। ਹੂੰ।
ਉਸ ਟਾਈਮ ਅਸੀਂ ਨਿੱਕੇ ਨਿੱਕੇ ਹੁੰਦੇ ਸੀ।
ਜੀ।
ਉਹ ਜਦੋਂ ਫਿਰ ਇੱਕ ਨਿਕਲਣਾ ਟਾਂ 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 ਕਰਦੇ ਹਨ, ਉਹ ਦੋ ਤਿੰਨ ਵਾਰੀ ਭਜਾਏ, ਫਿਰ ਨਹੀਂ ਉਹਨਾਂ ਨੇ ਤੰਗ ਕੀਤਾ ਕਿ।
ਜੀ ਜੀ ਜੀ।
ਤਾਂ ਖੈਰ ਇਹ ਸਾਰਾ ਕੁਝ ਜਿਹੜਾ ਜੀ ਉਹ ਚੱਲਿਆ, ਤੇ ਇਹ ਹੁਣ ਮੈਨੂੰ ਲੱਗਦਾ ਕਿ ਉਸੇ ਤਰ੍ਹਾਂ ਫੇਰ ਹੋਣਾ ਕਿ ਹੋਰ ਕੋਈ ਚਾਰਾ ਹੀ ਹੈ ਨਹੀਂ।
ਜੀ। ਬਿਲਕੁਲ।
ਗਨਮੈਨ ਵਿਚਾਰੇ ਕੀ ਕਰਨ?
ਜੇ ਨਾ ਹਰ ਦੂਜੇ ਤੀਜੇ ਦਿਨ ਇਦਾਂ ਕੁਝ ਵਾਪਰ ਰਿਹਾ ਤਾਂ ਫਿਰ
ਗਨਮੈਨ ਉਹ ਜਦੋਂ ਗੋਲੀ ਚੱਲਦੀ, ਗਨਮੈਨ ਅਗਲਾ ਕਹਿੰਦਾ ਆਪਦੀ ਧੌਣ ਬਚਾਓ ਯਾਰ, ਜਾਨ ਹੈ ਤਾਂ ਜਹਾਨ ਹੈ, ਨੌਕਰੀ ਫੇਰ ਕੀ ਹੈ, ਨੌਕਰੀ ਤੇ ਫੇਰ ਮਿਲ ਜਾਊ ਕਿਤੇ, ਨਹੀਂ ਨਾ ਵੀ ਕਰਾਂਗੇ ਚਲੋ ਜਿੰਨੀ ਕਰ ਲਈ ਹੈ ਠੀਕ ਹੈ, ਬੇੜਾ ਪਾਰ ਆ।
ਹੂੰ, ਸਹੀ ਗੱਲ। ਜੀ ਜੀ ਜੀ।
ਤਾਂ ਮਤਲਬ ਕਿ ਨਾ ਉਹ ਜਿਹੇ ਹਥਿਆਰ ਇਹ ਗਏ ਨੇ, ਜਾ ਕੇ ਆਹ ਸੋਡਾ ਲੈਣਾ ਜੀ, ਲੈ ਲਿਆ, ਕੋਲਡ ਡਰਿੰਕ ਚੱਕ ਲਿਆ ਜੀ, ਹਾਂ ਪੈਸੇ ਕਟਾਉਣ ਲੱਗੇ ਤੇ ਹਿੱਕ ਨਾਲ ਲਾ ਲਿਆ ਅਗਨ ਸ਼ਸਤਰ।
ਹੂੰ ਹੂੰ। ਹੂੰ। ਜੀ।
ਉਹ ਕਿਤੇ ਕਹਿ ਲਓ ਕਿ ਉਹਦੀ ਵਧੀ ਸੀਗੀ, ਉਹ ਫਸ ਗਈ ਗੋਲੀ,
ਹੂੰ।
ਫਸ ਗਈ ਗੋਲੀ ਤੇ ਉਹ ਨਿਕਲ ਗਏ।
ਜੀ।
ਜਿਹੜਾ ਉਹ ਮੁੰਡਾ ਸੀ ਉਹ ਡਰ ਗਿਆ, ਉਹ ਜਾ ਕੇ ਕਿਸੇ ਦੂਜੀ ਦੁਕਾਨ 'ਚ ਬਹਿ ਗਿਆ।
ਜੀ।
ਹੁਣ ਪਤਾ ਨਹੀਂ ਕਿਉਂ ਉਹਨੇ ਪੁਲਿਸ ਨੂੰ ਸੂਚਿਤ ਨਹੀਂ ਕੀਤਾ, ਜਾਂ ਉਹਨਾਂ ਨੂੰ ਲੱਗਦਾ ਹੋਵੇਗਾ ਕਿ ਪੁਲਿਸ ਨੂੰ ਸੂਚਿਤ ਕਰਨ ਦਾ ਕੋਈ ਫਾਇਦਾ ਹੀ ਨਹੀਂ।
ਹੂੰ।
ਕਮਾਲ ਦੀ ਗੱਲ ਹੈ, ਪਤਾ ਨਹੀਂ ਉਹਨਾਂ ਨੇ ਪਿਸਤੌਲ ਪਸਤੂਲ ਧੋਤਾ ਜਾ ਕੇ ਕੀ ਹਿਸਾਬ ਕਿਤਾਬ, ਉਹ 40 ਮਿੰਟਾਂ ਬਾਅਦ ਫੇਰ ਆ ਗਏ, ਉਹਨਾਂ ਤੇ ਤਾੜ ਤਾੜ ਕਰਾਤੀ ਤੇ ਉਹ ਇੱਕ ਗੋਲੀ ਜਿਹੜੀ ਆ ਧੌਣ 'ਚ ਲੱਗੀ ਆ, ਇਹ ਬਾਕੀ ਕੋਈ ਸ਼ਰਲੇ ਸ਼ੁਰਲੇ ਵੱਜੇ ਆ, ਕੋਈ ਹੋਰ ਕੰਮ ਆ ਸੀ ਉੱਥੇ, ਉਹਨੂੰ ਵੀ ਲੱਗੀ ਆ।
ਜੀ। ਉਹ। ਹੂੰ। ਜੀ। ਹੂੰ।
ਕਮਾਲ ਹੋ ਗਈ ਵੀ ਐਡਾ ਆਤਮ ਵਿਸ਼ਵਾਸ।
ਆਓ ਇੱਕ ਵਾਰੀ ਨਹੀਂ ਤਾਂ ਫਿਰ ਫੇਰ ਆ ਗਏ।
ਲੁਧਿਆਣੇ ਵਰਗਾ ਸ਼ਹਿਰ 40 ਮਿੰਟਾਂ ਬਾਅਦ ਫੇਰ
ਹਾਂ, ਬਾਕੀ ਮਿੰਟੂ ਜੀ, ਇੱਕ ਚੀਜ਼ ਇਹ ਵੀ ਹੈ ਕਿ 40 ਮਿੰਟ ਕੋਈ ਐਕਸ਼ਨ ਹੀ ਕਿਉਂ ਨਹੀਂ?
ਇਹ ਤਾਂ ਹਟ ਹਟ ਕੇ ਆ ਰਹੇ ਨੇ।
ਜਿਵੇਂ ਤੁਸੀਂ ਵੀ ਕਹਿ ਰਹੇ ਹੋ ਕਿ ਪੁਲਿਸ ਨੂੰ ਸੂਚਿਤ ਨਹੀਂ ਕੀਤਾ,
ਨਹੀਂ ਨਹੀਂ, ਐਕਸ਼ਨ ਉਸ ਤੋਂ ਬਾਅਦ ਤਾਂ ਫਿਰ ਐਕਸ਼ਨ ਤਗੜਾ ਹੀ ਹੋਇਆ ਉਹਨਾਂ ਨੇ ਫਿਰ, ਕਿਉਂਕਿ NRI ਦੇ ਘਰੇ ਵੜ ਕੇ ਆੜਤੀਏ ਨੂੰ ਗਨਮੈਨ ਦੇ ਵਿੱਚ ਹੀ ਦੁਕਾਨਦਾਰ, ਪੁਲਿਸ ਫਿਰ ਇਹਨਾਂ ਦੇ ਮਗਰ ਲੱਗੀ ਆ।
ਉਸ ਤੋਂ ਬਾਅਦ ਹੋਇਆ ਨਾ, ਫਿਰ ਮੌਕਾ ਪਰ ਮਿਲ ਗਿਆ ਉਹਨਾਂ ਨੂੰ 40 ਮਿੰਟ। ਜੀ। ਹੂੰ ਹੂੰ
ਇਹ ਦੋਵੇਂ ਸ਼ੂਟਰ ਜਿਹੜੇ ਸੀਗੇ, ਇਹਨਾਂ ਨੂੰ ਫਿਰ ਫੜ ਲਿਆ।
ਫੜ ਲਿਆ ਗਿਆ ਜੀ।
ਤੇ ਹੁਣ ਜਦੋਂ ਫੜਦੇ ਆ, ਯੂਪੀ ਮਾਡਲ ਚੱਲੀ ਜਾਂਦਾ, ਗੋਲੀ ਇੱਕ ਮਾਰ ਦਿੰਦੇ ਆ।
ਹੂੰ ਹੂੰ
ਇਹਨਾਂ ਨੂੰ ਪਤਾ ਵੀ ਕੱਲ ਨੂੰ ਆਉਣਾ ਤਾਂ ਤੁਸੀਂ ਬਾਹਰ ਹੈ ਹੀ ਆ, ਪਰ ਘੱਟੋ ਘੱਟ ਲੰਗੜਾ ਕੇ ਜੇ ਤੇ ਤੁਰੋਗੇ, ਅਸੀਂ ਪਛਾਣ ਲਿਆ ਕਰਾਂਗੇ।
ਬਿਲਕੁਲ। ਜੀ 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 ਜੀ।
ਮਤਲਬ ਕਿ ਗੋਲੀ ਮਾਰ ਦਿੰਦੇ ਆ। ਹੁਣ ਇਹ ਜੋ ਮਰਜ਼ੀ ਕਹੀ ਜਾਣ, ਐਨਕਾਊਂਟਰ ਹੋ ਗਿਆ, ਜੋ ਕਾਹਦਾ ਐਨਕਾਊਂਟਰ, ਕੁਛ ਨਹੀਂ ਹੈ,
ਹੂੰ ਉਹ ਵੀ ਤਰੀਕੇ ਨਾਲ ਹੀ ਹੁੰਦਾ ਸਾਰਾ ਸਿਸਟਮ ਹੈ ਨਾ, ਫੜਨ ਵਾਸਤੇ ਬਸ ਕਰ।
ਬਸ ਠੋਕਦੇ ਆ ਵੀ ਚਲ ਘੱਟੋ ਘੱਟ ਹੋਰ ਤਾਂ ਕੁਛ ਨਹੀਂ ਹੈ, ਬਰੀ ਵੀ ਹੋ ਜਾਣਗੇ ਤੇ 4 ਮਹੀਨੇ ਤਾਂ ਟਿਕੇ ਰਹਿਣ।
ਜੀ।
ਸੋ ਪੁਲਿਸ ਨੇ ਹੁਣ ਇਹੀ ਅਜੇ ਤਾਂ ਲੱਤਾਂ 'ਚ ਆ, ਇਹ ਸਮਝ ਜਾਣ ਤੇ ਮੁੜ ਕੇ ਪੱਟਾਂ 'ਚ ਆ ਜਾਣਗੀਆਂ ਤੇ ਗਾਂਹ ਆਉਣ ਲੱਗ ਜਾਣਗੀਆਂ ਤਾਂ।
ਹੂੰ
ਸੋ ਬਚਣਾ ਚਾਹੀਦਾ ਹੈ।
ਜੀ ਜੀ
ਬਾਕੀ ਬਈ ਇਹ ਬਹੁਤ ਕਸੂਤਾ ਕੰਮ ਹੋ ਗਿਆ, ਬੰਦੇ ਬਾਹਰ ਬੈਠੇ ਆ, ਇੱਥੇ ਹੁਣ ਜਿਹੜੇ ਸ਼ੂਟਰ ਆ ਉਹ ਹਾਇਰ ਕਰ ਲਏ ਜਾਂਦੇ ਆ, ਟਾਰਗੇਟ ਦੇ ਦਿੱਤਾ ਜਾਂਦਾ। ਸੋ ਕਾਫੀ ਮਸਲਾ ਗੁੰਝਲਦਾਰ ਹੈ ਸਰ।
ਜੀ। ਬਿਲਕੁਲ ਬਿਲਕੁਲ ਬਿਲਕੁਲ। ਗਗਨ ਜੀ ਬੜੀ ਸੋਹਣੀ ਗੱਲ ਕਰ ਰਹੇ ਨੇ ਕਿ ਲੜਾਈਆਂ, ਅਗਰੈਸ਼ਨ, ਕਹਿੰਦੇ ਮਹਾਰਾਜਿਆਂ ਵਾਲੀ ਫੀਲਿੰਗ, ਕਹਿੰਦੇ ਯਾਰ ਆਪਣੇ ਇੰਟੈਲੈਕਚੁਅਲ ਤੇ ਜਿਹੜਾ ਥੋੜ੍ਹਾ ਜਿਹਾ ਕੰਮ ਕਰੋ, ਥੋੜ੍ਹੇ ਹੰਬਲ ਹੋਵੋ। ਬਿਲਕੁਲ ਇਹਦੀ ਲੋੜ ਬੜੀ ਹੈ ਜੀ, ਹੰਬਲ ਹੋਣ ਦੀ ਬਹੁਤ ਲੋੜ ਹੈ, ਆਪਣੇ ਵਾਸਤੇ ਲੋੜ ਹੈ।
ਜਿਹੜਾ ਇੰਟੈਲੈਕਚੁਅਲ ਹੈ ਸਾਹਿਬ, ਉਹ ਕਿਉਂ ਅਸਲਾ ਚੁੱਕੇਗਾ?
ਜੀ
ਹਾਂ, ਕਈ ਵਾਰ ਬੁੱਧੀਜੀਵੀਆਂ ਨੂੰ ਵੀ ਹਥਿਆਰ ਚੁੱਕਣੇ ਪੈਂਦੇ ਆ। ਜਿਹੜਾ ਚੀ ਗਰੇਰਾ ਸੀਗਾ, ਉਹ ਬੁੱਧੀਜੀਵੀ ਵੀ ਸੀਗਾ।
ਜੀ।
ਕਿ ਗਰੇਰਾ ਹੀ ਸੀ ਨਾ ਉਹਦਾ ਨਾਂ, ਚੀ ਗਵੇਰਾ।
ਜੀ ਗੁਵੇਰਾ ਜੀ। ਜੀ
ਹਾਂ, ਤਾਂ ਉਹ ਵੀ ਇੰਟੈਲੈਕਚੁਅਲ ਬੰਦਾ ਹੀ ਸੀਗਾ, ਹਿਸਾਬ ਲਾ ਲਓ।
ਬਿਲਕੁਲ।
ਕਈ ਵਾਰ ਚੁੱਕਣੇ ਪੈ ਜਾਂਦੇ, ਪਰ ਉਹ ਮੰਤਵ ਵੱਖਰੇ ਹੁੰਦੇ, ਮੰਤਵ ਵੱਖਰੇ ਹੁੰਦੇ।
ਪਰ ਮੰਤਵ ਵੱਖਰੇ ਹੁੰਦੇ, ਚੋਰੀਆਂ ਠੱਗੀਆਂ ਉਹਨਾਂ ਦੇ ਮੰਤਵ ਨਹੀਂ ਸੀ ਜੀ।
ਇਹ ਮੰਤਵ ਥੋੜੀ ਹੈ ਯਾਰ, ਕੋਈ ਕਮਾਈ ਜੋੜ ਕੇ ਬੈਠਾ ਤੇ ਇਦਾਂ।
ਜੀ ਬਿਲਕੁਲ ਬਿਲਕੁਲ।
ਚਲੋ,
ਸੁਖਪਾਲ ਜੀ ਬੜੀ ਸੋਹਣਾ ਮੈਸੇਜ ਕੀਤਾ ਨੇ, ਕਹਿੰਦੇ you guys are ultimate favourite and honest news tellers. Thank you Mintu ji, ਤੁਹਾਡੇ ਵਾਸਤੇ ਨੇ।
ਸ਼ੁਕਰੀਆ ਸਾਹਿਬ।